ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jas ambarsariya channel ਵਿੱਚ ਤੁਹਾਡਾ ਸਵਾਗਤ ਹੈ। ਸੋ ਆ ਤੁਹਾਨੂੰ ਪਤਾ ਹੈ ਕਿ ਰੋਜ਼ ਆਪਾਂ ਕੋਈ ਨਾ ਨਵਾਂ ਤੋਂ ਨਵਾਂ ਜਿਹੜਾ ਵਲੌਗ ਆ, ਉਹ ਆਈਡੀਆਸ ਜਿਹੜੇ ਵਲੌਗਸ ਆ, ਉਹ ਤੁਹਾਡੇ ਲਈ ਲੈ ਕੇ ਆਏ ਆਉਂਦੇ ਆ ਜੀ। ਸੋ ਕਦੀ ਆਪਾਂ ਜਨਰਲ ਨੌਲੇਜ ਦੇ, ਆਪਾਂ ਰੂਟੀਨ, ਡੇਲੀ ਰੂਟੀਨ ਦੇ ਕਈ ਜਿਹੜੇ ਆ ਉਹ ਵਲੌਗ ਆ, ਉਹ ਤੁਹਾਡੇ ਵਾਸਤੇ ਬਣਾਈਦੇ ਆ। ਸੋ ਚੈਨਲ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ, jas ambarsariya। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਮੁੰਦਰ ਦੀ ਜਿਹੜੀ ਗਹਿਰਾਈ ਹੈ, ਜਿਹੜੀ ਆਪਾਂ ਦੇਖਦੇ ਹਾਂ ਕਿ ਸਮੁੰਦਰ ਜਿਹੜਾ ਬਹੁਤ ਡੂੰਘਾ ਹੁੰਦਾ ਵਾ। ਆਪਾਂ ਜਿੱਦਾਂ ਆਪਾਂ ਵੇਖੀਏ, ਜਿੱਦਾਂ ਵੱਡੇ ਵੱਡੇ ਜੇ ਦੇਸ਼ ਦੇ ਵਿੱਚ ਸਮੁੰਦਰ, ਐਟਲਾਂਟਿਕ ਓਸ਼ਨ ਹੋਇਆ, ਪੈਸੀਫਿਕ ਓਸ਼ਨ ਹੋਇਆ, ਇਹਨਾਂ ਦੀ ਜਿਹੜੀ ਆਪਾਂ ਵੱਧ ਤੋਂ ਵੱਧ ਜਿਹੜੇ ਇਹਨਾਂ ਦੀ ਗਹਿਰਾਈ ਅੱਜ ਤੱਕ ਆਪਾਂ ਇੱਕ ਆਮ ਬੰਦਾ ਜਿਹੜਾ ਇਹ ਗਹਿਰਾਈ ਜਿਹੜੀ ਹੈ, ਇਹ ਵੱਧ ਤੋਂ ਵੱਧ ਜਿਹੜੇ ਡਾਈਵਰਸ ਵੀ ਆ, ਉਹ ਵੀ ਜਿਹੜੇ ਆ ਉਹ ਦਸ ਪੰਦਰਾਂ ਵੀਹ ਫੁੱਟ ਤੋਂ ਥੱਲੇ ਨਹੀਂ ਜਾ ਸਕਦੇ। ਜਿਹੜੇ ਇਹ ਸਮੁੰਦਰ ਆ, ਇਹ ਬਹੁਤ ਡੂੰਘੇ ਆ। ਅਤੇ ਬੰਦਾ ਜਿਹੜਾ ਵਾ, ਇਨਸਾਨ ਜਿਹੜਾ ਚੰਦ ਤੱਕ ਪਹੁੰਚ ਗਿਆ, ਪਰ ਸਮੁੰਦਰ ਦੇ ਚੰਦ ਤੱਕ ਪਹੁੰਚ ਗਿਆ, ਪਰ ਸਮੁੰਦਰ ਦੇ ਜਿਹੜੇ ਗਹਿਰਾਈ ਦਾ ਉਹ ਅੰਤ ਤੱਕ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਤਾਂ ਚੰਦ ਤੱਕ ਜਾਣਾ ਤਾਂ ਚਲੋ ਅੱਜ ਕਾਫੀ ਜਾਣੇ ਜਿਹੜੇ ਉਹ ਚੰਦ ਤੱਕ ਪਹੁੰਚ ਚੁੱਕੇ ਆ, ਪਰ ਜਿਹੜੇ ਸਮੁੰਦਰ ਦਾ ਅੱਜ ਤੱਕ ਕੋਈ ਕਿਸੇ ਨੂੰ ਇਹ ਨਹੀਂ ਆਪਾਂ ਸੁਣਿਆ ਕਿ ਜਿਹੜਾ ਦੁਨੀਆ ਦੇ ਵਿੱਚ ਕਿਸੇ ਨੇ ਸਮੁੰਦਰ ਦੇ ਜਿਹੜੀ ਤਹਿ ਤੱਕ ਗਿਆ ਹੋਵੇ, ਕਿਉਂਕਿ ਇਹ ਜਿਹੜੀ ਇਹਦੀ ਗਹਿਰਾਈ ਆ ਉਹ ਬਹੁਤ ਡੂੰਘੀ ਆ, ਕੋਈ ਨਹੀਂ ਮਾਪ ਸਕਦਾ ਇਹਦੀ ਗਹਿਰਾਈ। ਅਤੇ ਇਹਦੀ ਜਿਹੜੀ ਆਪਾਂ ਜਦੋਂ ਵੀ ਕੋਈ ਸਵਾਲ ਪੁੱਛਦਾ ਕਿ ਜਿੱਦਾਂ ਆਪਾਂ ਮੰਨ ਲਓ ਕਹਿ ਦਿੰਦੇ ਹਾਂ, ਜਿੱਦਾਂ ਆਪਾਂ ਸਮੁੰਦਰ ਹੈ, ਬਹੁਤ ਜਣੇ ਪੁੱਛਦੇ ਸਮੁੰਦਰ ਦੀ ਕਿੰਨਾ ਡੂੰਘਾ ਹੋ ਸਕਦਾ ਹੈ, ਕਿੱਦਾਂ, ਕੋਈ ਇਹਨੂੰ ਆਪਣਾ ਐਗਜ਼ੈਕਟ ਨਹੀਂ ਦੱਸ ਸਕਦਾ ਕਿ ਇਹ ਸਮੁੰਦਰ ਦਸ ਹਜ਼ਾਰ ਫੁੱਟ ਡੂੰਘਾ ਵਾ ਜਾਂ ਪੰਜ ਹਜ਼ਾਰ ਫੁੱਟ ਡੂੰਘਾ ਵਾ ਜਾਂ ਦੋ ਹਜ਼ਾਰ ਫੁੱਟ ਡੂੰਘਾ। ਸੋ ਇਹਦੇ ਵਾਸਤੇ ਇੱਕ ਯੰਤਰ ਬਣਿਆ ਵਾ, ਜਦੋਂ ਵੀ ਕਿ ਵੀਰ ਜਿਹੜੇ ਸ਼ਿਪ ਦੇ ਵਿੱਚ ਜਾਂਦੇ ਆ ਸਮੁੰਦਰ ਦੇ ਵਿੱਚ, ਉਹਨਾਂ ਨੂੰ ਇਹਨਾਂ ਦੀ ਗਹਿਰਾਈ ਦਾ ਪਤਾ ਲੱਗ ਜਾਂਦਾ, ਜਾਂ ਹੋਰ ਕਈ ਪੁੱਛਦੇ ਆ ਇਹਦੀ ਗਹਿਰਾਈ ਕਿਵੇਂ ਨਾਪੀਏ। ਸਕੂਲਾਂ ਕਾਲਜਾਂ ਵਿੱਚ ਵੀ ਜਿਹੜੇ ਸਾਇੰਸ ਦੇ ਵਿੱਚ, ਸਮਾਜਿਕ ਸਿੱਖਿਆ ਵਿੱਚ ਵੀ ਇਹ ਪੜ੍ਹਾਇਆ ਜਾਂਦਾ ਵਾ ਕਿ ਆਪਾਂ ਜਿਹੜੀ ਇਹਦੀ ਗਹਿਰਾਈ ਜਿਹੜੀ ਨਾਪਣ ਵਾਸਤੇ ਆਪਾਂ ਨੂੰ ਇੱਕ ਸਾਇੰਸ ਦੇ ਵਿੱਚ ਪੜ੍ਹਦੇ ਹਾਂ ਸੋਨਾਰ, ਇੱਕ ਹੁੰਦਾ ਸੀ ਰਡਾਰ, ਜਿਹੜਾ ਆਪਾਂ ਕਹਿ ਦਿੰਦੇ ਸੀ ਰੇਡੀਓ ਡਿਟੈਕਟਿਵ ਰੇਂਜਿੰਗ, ਜਿਹੜਾ ਕਿ ਆਪਣੇ ਜਿਹੜੇ ਜਦੋਂ ਪਲੇਨ ਆ ਉਹਦੇ ਆਉਣ ਦਾ ਜਿਹੜਾ ਪਤਾ ਲੱਗ ਜਾਂਦਾ ਕਿ ਉਹ ਉਹ ਕਿਸ ਰੇਂਜ ਵਿੱਚ ਆ। ਪਰ ਇੱਕ ਸੋਨਾਰ ਹੈਗਾ ਵਾ ਜਿਹੜਾ ਹੈਗਾ ਵਾ, ਜਿਹੜਾ ਆਪਾਂ ਇੱਕ ਜਿਹਨੂੰ ਕਹਿੰਦੇ ਸੁਪਰ ਸੋਨਿਕ ਜਿਹੜਾ ਡਿਟੈਕਟਿਵ ਰੇਂਜਿੰਗ ਹੈ, ਜਿਹੜੇ ਆਪਾਂ ਇੱਕ ਰੇ ਰੇਸ ਹੁੰਦੀਆਂ ਵਾ ਜਿਹੜੀਆਂ ਜਦੋਂ ਆਪਾਂ ਉਹਨੂੰ ਪਾਣੀ ਦੇ ਵਿੱਚ ਛੱਡਦੇ ਹਾਂ ਅਤੇ ਉਹ ਉਹਦੀ ਜਿਹੜੀ ਰੇਸ ਜਿਹੜੀ ਉਹ ਉਹਦੀਆਂ ਰੇਸ ਆ ਉਹ ਆ ਜਿਹੜੇ ਸਮੁੰਦਰ ਦੇ ਤਹਿ ਤੱਕ ਜਾ ਕੇ ਸਾਨੂੰ ਦੱਸਦੀਆਂ ਵਾ ਕਿ ਇਹ ਜਿਹੜੀ ਸਮੁੰਦਰ ਦੀ ਜਿਹੜੀ ਗਹਿਰਾਈ ਆ ਉਹ ਇੰਨੀ ਆ। ਸੋ ਇਹੋ ਇੱਕ ਆਪਾਂ ਜੇ ਆਪਾਂ ਉਚਾਈ ਦੇ ਵਿੱਚ ਕੋਈ ਚੀਜ਼ ਨੂੰ ਮਾਪਣਾ ਹੋਵੇ, ਉਹਦੇ ਵਿੱਚ ਵੀ ਇੱਕ ਸਾਇੰਸ ਦਾ ਪ੍ਰਯੋਗ ਕੀਤਾ ਜਾਂਦਾ ਵਾ। ਇਹ ਜਿਹੜਾ ਸਮੁੰਦਰ ਦੀ ਤਹਿ ਤੱਕ ਜਦੋਂ ਸਮੁੰਦਰ ਨੂੰ ਆਪਾਂ ਦੱਸਿਆ ਜਾਵੇ ਕਿ ਕਿ ਗਹਿਰਾਈ ਕਿਹੜੀ ਕਿੱਦਾਂ ਇਹਨੂੰ ਮਾਪ ਸਕਦੇ ਹਾਂ, ਸੋ ਇਹਦੇ ਵਾਸਤੇ ਇੱਕ ਸੋਨਾਰ ਜਿਹੜੀ ਟੈਕਨੋਲੋਜੀ ਆ, ਸੋਨਾਰ ਸੁਪਰਸੋਨਿਕ ਜਿਹੜੀ ਆ ਰੇਡੀਓ ਡਿਟੈਕਟਿਵ ਵੇਵਸ ਹੈਗੀਆਂ ਵਾ, ਇਹਦੇ ਨਾਲ ਆਪਾਂ ਜਿਹੜੀ ਸਮੁੰਦਰ ਦੀ ਜਿਹੜੀ ਤਹਿ ਤੱਕ ਡੂੰਘਾਈ ਨੂੰ ਜਾਣ ਸਕਦੇ ਹਾਂ। ਸੋ ਜਦੋਂ ਵੀ ਕੋਈ ਸਾਨੂੰ ਇਹਦੇ ਬਾਰੇ ਪੁੱਛੇ ਕਿ ਆਪਾਂ ਸਮੁੰਦਰ ਦੀ ਜਿਹੜੀ ਗਹਿਰਾਈ ਆ, ਇਹਦੀ ਡੈਪਥ ਜਿਹੜੀ ਆ, ਵੱਧ ਤੋਂ ਵੱਧ ਸੋਨਾਰ ਦੇ ਨਾਲ ਹੀ ਜਿਹੜਾ ਐਗਜ਼ੈਕਟ ਆਪਾਂ ਇਹਦੇ ਨਾਲ ਪਤਾ ਲਾ ਸਕਦੇ ਹਾਂ, ਕਿਉਂਕਿ ਅੱਜ ਤੱਕ ਕੋਈ ਐਸਾ ਇਨਸਾਨ ਨਹੀਂ ਬਣਿਆ ਜਿਹੜਾ ਕਿ ਸਮੁੰਦਰ ਦੀ ਗਹਿਰਾਈ ਤੱਕ ਜਾ ਸਕੇ ਅਤੇ ਸਾਨੂੰ ਉਹਦੀ ਐਗਜ਼ੈਕਟ ਜਿਹੜੀ ਜਿਹੜੀ ਡੈਪਥ ਆ ਉਹ ਜਾ ਸਕੇ। ਸੋ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ jas ambarsariya, ਤਾਂ ਜਿਹੜੇ ਤੁਹਾਨੂੰ ਵਲੌਗ ਆ ਰੋਜ਼ ਇੱਦਾਂ ਦੇ ਜਿਹੜੇ ਮਿਲਦੇ ਰਹਿਣਗੇ ਅਤੇ ਵਲੌਗਾਂ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ ਜੀ, ਤਾਂ ਜੋ ਤੁਹਾਨੂੰ ਰੋਜ਼ ਇੱਦਾਂ ਦੇ ਵਲੌਗ ਜਿਹੜੇ ਆ ਉਹ ਮਿਲਦੇ ਰਹਿਣ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।